ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ ਬੱਕਰੀਆਂ ਬਾਰੇ। ਤੇ ਜਿਹੜੇ ਵੀ ਨਵੇਂ ਆਪਣੇ ਚੈਨਲ ਤੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਦੋਸਤੋ, ਗੱਲਬਾਤ ਕਰਾਂਗੇ ਅੱਜ ਬਾਰਿਸ਼ ਦੇ ਮੌਸਮ ਦੇ ਵਿੱਚ, ਮੀਂਹ ਦੇ ਮੌਸਮ ਦੇ ਵਿੱਚ ਬੱਕਰੀਆਂ ਦੇ ਵਿੱਚ ਕਾਫੀ ਸਮੱਸਿਆਵਾਂ ਆ ਜਾਂਦੀਆਂ, ਉਹਨਾਂ ਬਾਰੇ ਗੱਲਬਾਤ ਆਪਾਂ ਕਰਾਂਗੇ ਤੇ ਕਿਵੇਂ ਕਿਵੇਂ ਤੁਸੀਂ ਉਹ ਮੁਸ਼ਕਲਾਂ ਨਾਲ ਨਜਿੱਠਣਾ ਗਾ, ਉਹਦੇ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਠੀਕ ਆ। ਤੇ ਮੁਸ਼ਕਲਾਂ ਕਿਹੜੀਆਂ ਕਿਹੜੀਆਂ ਆ ਸਕਦੀਆਂ ਤੁਹਾਨੂੰ ਆਪਾਂ ਉਹ ਵੀ ਦੱਸਦੇ ਹਾਂ, ਠੀਕ ਆ। ਜੇ ਕਿਸੇ ਮੇਰੇ ਵੀਰ ਭਰਾ ਦਾ ਕੋਈ ਸਵਾਲ ਹੈਗਾ ਤਾਂ ਉਹ ਆਪਾਂ ਨੂੰ ਇੱਥੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਸਾਨੂੰ ਲਾਈਵ ਦੇਖਦੇ ਹੋ, ਇਹ ਵੀ ਜ਼ਰੂਰ ਦੱਸਿਆ ਕਰੋ ਦੋਸਤੋ। ਤੇ ਜਿਹੜੀ ਵੀ ਕੋਈ ਤੁਹਾਡੀ ਮੁਸ਼ਕਲ ਹੁੰਦੀ ਹੈ ਜਾਂ ਤੁਸੀਂ ਕਿਸੇ ਚੀਜ਼ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਉਹਦੇ ਬਾਰੇ ਜ਼ਰੂਰ ਸਾਨੂੰ ਮੈਸੇਜ ਕਰਿਆ ਕਰੋ ਤੇ ਆਪਾਂ ਤੁਹਾਨੂੰ ਉਸੇ ਟੌਪਿਕ ਦੇ ਉੱਤੇ ਡਿਟੇਲ ਦੇ ਵਿੱਚ ਸਮਝਾਵਾਂਗੇ ਆਪਾਂ, ਜਿੰਨੀ ਕੁ ਆਪਣੇ ਕੋਲ ਜਾਣਕਾਰੀ ਹੋਊਗੀ। ਤੇ ਤਕਰੀਬਨ 11:30 ਵੱਜ ਚੁੱਕੇ ਆ ਦੋਸਤੋ, ਅੱਜ 30 ਅਗਸਤ ਦਾ ਦਿਨ ਆ ਤੇ ਜਾਨਵਰ ਆਪਣੇ ਰੈਸਟ ਤੇ ਆ ਤੇ ਹੁਣ ਇਹਨਾਂ ਨੂੰ ਆਪਾਂ ਸੁੱਕਾ ਨੀਰਾ ਪਾਵਾਂਗੇ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਚੱਲ ਰਹੇ ਆ ਤੇ ਉਹਦਾ ਕਰਕੇ ਆਪਾਂ 2 ਦਿਨਾਂ ਤੋਂ ਪਿੰਡ ਦੇ ਵਿੱਚ ਰਸਦ ਪਾਣੀ ਇਕੱਠਾ ਕਰ ਰਹੇ ਸੀਗੇ ਤੇ ਮੈਂ ਵੀ ਹੁਣੀ ਆਇਆ ਸੀਗਾ ਘਰੇ। ਤਾਂ ਇਸ ਲਈ ਆਪਾਂ ਪਹਿਲਾਂ ਸੁਬਾਹ ਉੱਧਰ ਡਿਊਟੀ ਲਾਉਣੇ ਆ 7 ਵਜੇ ਤੋਂ ਲੈ ਕੇ 11-12 ਵਜੇ ਤੱਕ। ਕੱਲ੍ਹ ਵੀ ਅੱਧੇ ਪਿੰਡ 'ਚ ਗੇੜਾ ਦਿੱਤਾ, ਅੱਧੇ ਪਿੰਡ 'ਚ ਅੱਜ ਗੇੜਾ ਦੇਈ ਜਾਂਦੇ ਆ। ਚਲੋ ਮੈਨੂੰ ਘਰੇ ਕੋਈ ਕੰਮ ਸੀਗਾ, ਇਸ ਕਰਕੇ ਆਉਣਾ ਪੈ ਗਿਆ ਵਿਚਾਲੋਂ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਦੋਸਤੋ ਇਸੇ ਟੌਪਿਕ ਦੇ ਉੱਤੇ ਬੱਕਰੀਆਂ ਬਾਰੇ। ਤਾਂ ਦੋਸਤੋ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਅੱਜ ਕੱਲ੍ਹ ਸਿੱਲ ਦਾ ਮੌਸਮ ਜ਼ਿਆਦਾ ਆ ਤੇ ਬੱਕਰੀਆਂ ਸਿੱਲ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਦੀਆਂ, ਯਾਨੀ ਕਿ ਐਲਰਜੀ ਮੰਨਦੀਆਂ ਜੇ ਆਪਾਂ ਸਹੀ ਮਾਇਨੇ 'ਚ ਦੱਸੀਏ ਤਾਂ। ਇਹ ਨਾ ਸੁੱਕਾ ਮੌਸਮ ਥੋੜ੍ਹਾ ਜ਼ਿਆਦਾ ਖੁਸ਼ਕ ਮੌਸਮ ਭਾਲਦੀਆਂ ਹੁੰਦੀਆਂ, ਉਸ ਮੌਸਮ ਦੇ ਵਿੱਚ ਜ਼ਿਆਦਾ ਖੁਸ਼ ਰਹਿੰਦੀਆਂ ਇਹ ਤੇ ਗਿੱਲੇ ਮੌਸਮ 'ਤੇ ਥੋੜ੍ਹੀਆਂ ਟਲਦੀਆਂ ਗੀਆਂ। ਤੇ ਇਹਦੇ ਵਿੱਚ ਸਮੱਸਿਆਵਾਂ ਕੀ ਕੀ ਆਉਂਦੀਆਂ ਤੁਹਾਨੂੰ ਉਹ ਵੀ ਦੱਸਦੇ ਹਾਂ। ਮਾਨ ਫਾਰਮ ਸ਼ੇਖੂਪੁਰਾ, ਹਾਂਜੀ ਬਾਈ ਜੀ। ਤੇ ਝਿੰਜਰ ਗੋਟ ਫਾਰਮ, ਹੈਲੋ ਬਾਈ, ਕੀ ਹਾਲ ਆ? ਬਹੁਤ ਵਧੀਆ ਵੀਰ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ ਹੁਣ। ਤੇ ਇਹਦੇ ਵਿੱਚ ਮੇਨ ਆਪਣਾ ਜਿਹੜਾ ਟੌਪਿਕ ਹੈਗਾ ਆਪਣਾ, ਇਹ ਗਿੱਲੇ ਮੌਸਮ ਬਾਰੇ ਹੀ ਆ, ਠੀਕ ਆ। ਜਿਵੇਂ ਤੁਸੀਂ ਦੇਖੋਗੇ ਵੀ ਹੁਣ ਮੌਸਮ ਮੀਂਹ ਦਾ ਹੋ ਗਿਆ ਥੋੜ੍ਹਾ ਜਿਹਾ, ਮੀਂਹ ਦਾ ਮੌਸਮ ਹੋਣ ਕਰਕੇ ਬਾਹਰ ਵੀ ਸੁੱਕੀ ਜਗ੍ਹਾ ਘੱਟ ਹੁੰਦੀ ਆ ਤੇ ਕਈ ਵਾਰੀ ਅੰਦਰ ਵੀ ਜ਼ਿਆਦਾ ਪਿਸ਼ਾਬ ਵਗੈਰਾ ਕਰਕੇ ਜਾਂ ਕਈ ਵਾਰੀ ਵਾਛੜ ਨਾਲ ਪਾਣੀ ਅੰਦਰ ਜਾ ਵੜਦਾ ਸ਼ੈੱਡਾਂ ਦੇ ਵਿੱਚ ਜਾਂ ਬੱਕਰੀਆਂ ਜਿੱਥੇ ਬਹਿੰਦੀਆਂ ਹੈਗੀਆਂ ਉਹਨਾਂ ਦੀਆਂ ਵਾੜੀਆਂ ਦੇ ਵਿੱਚ, ਤੇ ਗਿੱਲਾ ਹੋ ਜਾਂਦਾ ਜਗ੍ਹਾ। ਤਾਂ ਗਿੱਲੀ ਜਗ੍ਹਾ ਹੋਣ ਕਰਕੇ ਇਹ ਬਹਿੰਦੀਆਂ ਬਹੁਤ ਘੱਟ ਆ, ਕਿਉਂਕਿ ਇਹਨੇ ਸੁੱਕੀ ਜਗ੍ਹਾ ਦੇ ਉੱਪਰ ਹੀ ਬੈਠਣਾ ਹੁੰਦਾ ਬੱਕਰੀ ਨੇ, ਗਿੱਲੀ ਜਗ੍ਹਾ ਦੇ ਉੱਪਰ ਬਹਿੰਦੀ ਨਹੀਂ। ਤੇ ਮੇਨ ਇਹਦੇ ਵਿੱਚ ਦਿੱਕਤਾਂ ਕੀ ਆਉਂਦੀਆਂ? ਸਭ ਤੋਂ ਪਹਿਲੀ ਦਿੱਕਤ ਆਉਂਦੀ ਹੈ ਜਦੋਂ ਗਿੱਲੇ ਥਾਂ ਦੇ ਵਿੱਚ ਬੱਕਰੀਆਂ ਖੜ੍ਹੀਆਂ ਰਹਿੰਦੀਆਂ ਤਾਂ ਪੈਰਾਂ ਨੂੰ ਇਹਨਾਂ ਦੇ ਗਿੱਲੇ ਦੇ ਨਾਲ ਪੈਰਾਂ ਦੇ ਵਿੱਚ ਸੋਜ ਆ ਜਾਂਦੀ ਆ। ਜਾਂ ਸੋਜ ਦਾ ਕਾਰਨ ਇਹ ਬਣਦਾ ਵੀ ਜਦੋਂ ਬੱਕਰੀਆਂ ਜ਼ਿਆਦਾ ਟਾਈਮ ਖੜ੍ਹੀਆਂ ਰਹਿੰਦੀਆਂ, ਖੜ੍ਹਨ ਕਰਕੇ ਇਹਨਾਂ ਦੇ ਪੈਰਾਂ ਦੇ ਵਿੱਚ ਸੋਜ ਬਣਨ ਲੱਗ ਜਾਂਦੀ ਆ ਜਾਂ ਪੈਰਾਂ ਦੇ ਵਿੱਚ ਜ਼ਖਮ ਹੋ ਜਾਂਦੇ ਆ ਪੈਰਾਂ ਦੇ ਵਿੱਚ, ਯਾਨੀ ਕਿ ਕਾਫੀ ਨੁਕਸਾਨ ਪੈਰਾਂ ਤੋਂ ਹੀ ਹੁੰਦਾ। ਤੇ ਬੱਕਰੀ ਨੂੰ ਹਮੇਸ਼ਾ ਜਦੋਂ ਵੀ ਕੋਈ ਬਿਮਾਰੀ ਆਊਗੀ ਤਾਂ ਹਮੇਸ਼ਾ ਪੈਰਾਂ ਤੋਂ ਹੀ ਆਊਗੀ। ਤਾਂ ਉਹਦੇ ਲਈ ਤੁਸੀਂ ਦੋ ਤਿੰਨ ਸਾਵਧਾਨੀਆਂ ਵਰਤਣੀਆਂ, ਤੁਹਾਨੂੰ ਆਪਾਂ ਹੁਣ ਉਹ ਵੀ ਦੱਸਦੇ ਹਾਂ। ਬੱਕਰੀਆਂ ਤੁਹਾਡੀਆਂ ਲੰਗ ਮਾਰਨ ਲੱਗ ਜਾਣਗੀਆਂ, ਠੀਕ ਆ। ਪੈਰ ਦੇ ਵਿੱਚ ਤੁਸੀਂ ਚੱਕ ਕੇ ਦੇਖੋਗੇ ਕੋਈ ਕੰਡਾ ਵਗੈਰਾ ਨਹੀਂ ਲੱਗਿਆ, ਕੋਈ ਸੱਟ ਨਹੀਂ ਲੱਗੀ, ਕੋਈ ਹੋਰ ਨਹੁੰ ਦੀ ਦਿੱਕਤ ਨਹੀਂ ਹੈਗੀ, ਕੋਈ ਕਾਸ਼ੇ ਦੀ ਦਿੱਕਤ ਨਹੀਂ ਹੋਣੀ, ਪਰ ਫਿਰ ਵੀ ਤੁਹਾਡੀਆਂ ਬੱਕਰੀਆਂ ਲੰਗ ਮਾਰਨਗੀਆਂ, ਠੀਕ ਆ।
ਜਾਂ ਪੈਰ ਚੱਕ ਕੇ ਖੜ੍ਹਨਗੀਆਂ। ਤਾਂ ਉਹਦਾ ਮੇਨ ਕਾਰਨ ਇਹੀ ਹੈ ਦੋਸਤੋ, ਗਿੱਲੇ ਦੇ ਵਿੱਚ ਰਹਿਣ ਕਰਕੇ ਨਾ ਪੈਰ ਥੱਲਿਓਂ ਪੋਲੇ ਹੋ ਜਾਂਦੇ ਆ ਤੇ ਪੈਰ ਦਰਦ ਕਰਨ ਲੱਗ ਜਾਂਦੇ ਆ। ਤਾਂ ਇਸ ਲਈ ਉਹ ਬੱਕਰੀਆਂ ਜਾਂ ਤਾਂ ਪੈਰ ਚੱਕ ਕੇ ਖੜ੍ਹਨਗੀਆਂ ਜਾਂ ਪੈਰਾਂ ਦੇ ਵਿੱਚ ਸੋਜ ਆ ਜਾਊਗੀ, ਠੀਕ ਹੈ, ਜਾਂ ਲੰਗ ਮਾਰਨਗੀਆਂ ਉਹ। ਤਾਂ ਇਹਦੇ ਲਈ ਤੁਸੀਂ ਦੋ ਤਿੰਨ ਚੀਜ਼ਾਂ ਵਰਤਣੀਆਂ, ਤੁਹਾਨੂੰ ਮੈਂ ਸਾਰਾ ਕੁਝ ਦੱਸ ਦਾਂਗਾ ਡਿਟੇਲ ਨਾਲ। ਸਭ ਤੋਂ ਬੈਟਰ ਤਾਂ ਇਹ ਆ ਵੀ ਜੇ ਤੁਸੀਂ ਬੱਕਰੀਆਂ ਦੇ ਥੱਲੇ ਸੁੱਕੀ ਜਗ੍ਹਾ ਰੱਖੋ, ਠੀਕ ਆ, ਤਾਂ ਉਹਨਾਂ ਨੂੰ ਉਹ ਹਿਸਾਬ ਨਾਲ ਰੱਖੋ ਵੀ ਜਗ੍ਹਾ ਉਹਨਾਂ ਦੇ ਥੱਲੇ ਸੁੱਕੀ ਰਹੇ। ਜੇ ਸੁੱਕੀ ਜਗ੍ਹਾ ਨਹੀਂ ਰਹਿੰਦੀ ਤਾਂ ਤੁਸੀਂ ਕਲੀ ਵਗੈਰਾ ਸਿੱਟ ਕੇ ਰੱਖੋ। ਜੇ ਕਲੀ ਵਗੈਰਾ ਨਾਲ ਵੀ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਤੁਸੀਂ ਜ਼ਿਆਦਾ ਸੋਜ ਆ ਜਾਂਦੀ ਆ ਪੈਰਾਂ ਦੇ ਵਿੱਚ ਜਾਂ ਜ਼ਖਮ ਬਣ ਜਾਂਦੇ ਆ, ਤਾਂ ਇਹਦੇ ਲਈ ਤੁਸੀਂ ਇੱਕ ਪੋਟਾਸ਼ੀਅਮ ਪਰਮੈਂਗਨੇਟ ਦੀ ਦਵਾਈ ਆਉਂਦੀ ਹੁੰਦੀ ਆ, 20 ਕੁ ਰੁਪਏ ਦੀ ਡੱਬੀ ਆਊਗੀ, ਮੈਡੀਕਲ ਤੋਂ ਮਿਲ ਜੂ ਤੁਹਾਨੂੰ, ਚਿੱਟੀ ਜਿਹੀ ਸ਼ੀਸ਼ੀ ਹੋਊਗੀ, ਡੱਬੀ ਸੋਰੀ, ਚਿੱਟੀ ਜਿਹੀ ਡੱਬੀ ਹੋਊਗੀ, ਉਹਦੇ ਵਿੱਚ ਸੁੱਕੀ ਦਵਾਈ ਹੁੰਦੀ ਆ ਜਿਹਨੂੰ ਆਪਾਂ ਲਾਲ ਦਵਾਈ ਵੀ ਕਹਿ ਦਿੰਦੇ ਆ। ਤਾਂ ਉਹ ਤੁਸੀਂ ਦਵਾਈ ਲਿਆਉਣੀ ਆ, ਦੋ ਚਾਰ ਡੱਬੀਆਂ ਲਿਆਓ, ਤੁਸੀਂ ਉਹਨੂੰ ਕਿਸੇ ਭਾਂਡੇ ਦੇ ਵਿੱਚ ਪਾਣੀ ਦੇ ਵਿੱਚ ਘੋਲ ਕੇ ਬੱਕਰੀਆਂ ਦੇ ਪੈਰ ਡੁਬੋ ਉਹਦੇ ਵਿੱਚ, ਇੱਕ ਇੱਕ ਪੈਰ ਕਮ ਸੇ ਕਮ ਇੱਕ ਇੱਕ ਡੇਢ ਡੇਢ ਮਿੰਟ ਜਾਂ ਦੋ ਦੋ ਮਿੰਟ ਤੱਕ ਫੜ ਕੇ ਡੁਬੋ ਕੇ ਰੱਖੋ ਕਿਸੇ ਭਾਂਡੇ ਦੇ ਵਿੱਚ, ਤਾਂ ਉਹਦੇ ਨਾਲ ਥੋੜ੍ਹੀ ਸਕਿਨ ਟਾਈਟ ਹੋ ਜੂਗੀ, ਯਾਨੀ ਕਿ ਲਾਲ ਦਵਾਈ ਥੋੜ੍ਹੀ ਸਕਿਨ ਨੂੰ ਟਾਈਟ ਕਰ ਦਿੰਦੀ ਆ। ਅਤੇ ਬਾਕੀ ਜਦੋਂ ਪੈਰ ਧੋਤਾ ਗਿਆ, ਉਹਦੇ ਖੁਰ ਦੇ ਵਿੱਚ ਜੇ ਕੋਈ ਇਨਫੈਕਸ਼ਨ ਵਗੈਰਾ ਹੋਈ ਤਾਂ ਲਾਲ ਦਵਾਈ ਨਾਲ ਉਹ ਵੀ ਖਤਮ ਹੋ ਜੂਗੀ। ਬਾਕੀ ਜਦੋਂ ਤੁਸੀਂ ਕਲੀ ਸਿੱਟੀ ਹੋਊਗੀ ਤਾਂ ਕਲੀ ਤੁਹਾਡੇ ਜਾਨਵਰਾਂ ਦੇ ਪੈਰਾਂ ਨਾਲ ਚਿਪਕ ਜੂਗੀ, ਤਾਂ ਇਹਦੇ ਨਾਲ ਵੀ ਕਾਫੀ ਬੈਕਟੀਰੀਆ ਵਗੈਰਾ ਮਰ ਜਾਂਦੇ ਆ। ਬਾਕੀ ਜਿਵੇਂ ਤੁਸੀਂ ਆਪਣੇ ਕੋਲੇ ਕੁੱਕੜ ਵਗੈਰਾ ਹੈਗੇ ਦੇਖ ਸਕਦੇ ਹੋ, ਜਗ੍ਹਾ ਫਰੋਲਦੇ ਰਹਿੰਦੇ ਆ। ਜਦੋਂ ਇਹ ਜਗ੍ਹਾ ਫਰੋਲਣਗੇ ਤਾਂ ਆਟੋਮੈਟਿਕ ਹਵਾ ਲੱਗ ਕੇ ਜਗ੍ਹਾ ਸੁੱਕ ਜਾਂਦੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਇਹ ਮੁਰਗੀ ਜਗ੍ਹਾ ਫਰੋਲ ਰਹੀ ਆ। ਵੈਸੇ ਆਪਣੇ ਸਾਫ਼ ਸਫਾਈ ਆਪਾਂ ਬਿਲਕੁਲ ਸਾਫ਼ ਕੀਤੀ ਹੋਈ ਆ ਬਾੜੀ, ਤਾਂ ਦਿਨ ਦੇ ਵਿੱਚ ਆਪਾਂ ਕਮ ਸੇ ਕਮ ਦੋ ਵਾਰੀ ਵੀ ਸਫਾਈ ਕਰ ਦਿੰਦੇ, ਇੱਕ ਵਾਰੀ ਨੂੰ ਛੱਡੋ, ਦੋ ਦੋ ਵਾਰੀ ਵੀ ਆਪਾਂ ਝਾੜੂ ਮਾਰ ਦਿੰਦੇ ਹਾਂ ਇਹਦੇ ਵਿੱਚ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਸੁੱਕੀ ਜਗ੍ਹਾ ਸੀਗੀ, ਹੁਣ ਬੱਕਰੀਆਂ ਆਰਾਮ ਨਾਲ ਬੈਠ ਗਈਆਂ ਤੁਹਾਡੇ। ਮਤਲਬ ਕਹਿਣ ਦਾ ਭਾਵ ਇਹ ਆ ਵੀ ਮੈਂ ਕਲੀ ਸਿੱਟ ਕੇ ਉਦੋਂ ਬਾਅਦ ਹੀ ਵੀਡੀਓ ਬਣਾਉਣ ਲੱਗਿਆ, ਠੀਕ ਆ। ਤਾਂ ਤੁਸੀਂ ਦੇਖ ਸਕਦੇ ਹੋ ਜਦੋਂ ਆਪਾਂ ਲਾਈਵ ਸ਼ੁਰੂ ਕੀਤਾ ਤਾਂ ਉਦੋਂ ਬੱਕਰੀਆਂ ਬਿਲਕੁਲ ਖੜੀਆਂ ਸੀਗੀਆਂ, ਤੇ ਦੇਖ ਸਕਦੇ ਹੋ ਤੁਸੀਂ ਤਿੰਨ ਬੱਕਰੀਆਂ ਬਿਲਕੁਲ ਸੁੱਕੀ ਜਗ੍ਹਾ ਦੇ ਉੱਪਰ ਬੈਠ ਗਈਆਂ ਇੱਥੇ, ਠੀਕ ਆ। ਤਾਂ ਇਸ ਲਈ ਜਦੋਂ ਜਾਨਵਰ ਤੁਹਾਡਾ ਬੈਠੂਗਾ, ਰੈਸਟ ਕਰੂਗਾ, ਤਾਂ ਪੈਰਾਂ ਦੇ ਵਿੱਚ ਸੋਜ ਨਹੀਂ ਆਊਗੀ। ਜ਼ਿਆਦਾ ਖੜਨ ਦੇ ਕਰਕੇ ਬੱਕਰੀਆਂ ਦੇ ਪੈਰਾਂ ਦੇ ਵਿੱਚ ਸੋਜ ਆ ਜਾਂਦੀ ਆ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਠੀਕ ਆ। ਤੇ ਬਾਕੀ ਜਿਵੇਂ ਦੇਖ ਸਕਦੇ ਹੋ ਤੁਸੀਂ ਇੱਧਰ ਬਾਹਰ ਧੁੱਪ ਪੈਂਦੀ ਆ, ਤਾਂ ਇੱਧਰ ਬਿਲਕੁਲ ਸੁੱਕੀ ਜਗ੍ਹਾ ਪਈ ਆ, ਤੇ ਆਪਣੀਆਂ ਦੋ ਤਿੰਨ ਬੱਕਰੀਆਂ ਇੱਧਰ ਵੀ ਬੈਠੀਆਂ, ਤੇ ਖੁਰਲੀ ਆਪਾਂ ਤਾਂ ਟੇਢੀ ਕਰ ਦਿੰਦੇ ਆ, ਇਹ ਵਿੱਚ ਚੜ੍ਹ ਜਾਂਦੀ ਆ ਇਹਦੇ। ਤੇ ਇਸ ਲਈ ਆਪਾਂ ਸ਼ਾਮ ਨੂੰ ਇਹਨੂੰ ਜਦੋਂ ਨੀਰਾ ਪਾਣੀ ਖਾ ਹਟਦੇ ਆ ਇਹ, ਉਦੋਂ ਬਾਅਦ ਟੇਢੀ ਕਰ ਦਿੰਦੇ ਖੁਰਲੀ ਨੂੰ, ਤੇ ਸੁਬਾਹ ਅਸੀਂ ਜਦੋਂ ਦੁਬਾਰੇ ਨੀਰਾ ਪੱਠਾ ਪਾਉਣਾ ਇਹਨਾਂ ਨੂੰ ਉਦੋਂ ਸਿੱਧੀ ਕਰਾਂਗੇ। ਹੁਣ ਯਾਨੀ ਕਿ ਸੁੱਕਾ ਨੀਰਾ ਇਹਨਾਂ ਨੂੰ ਆਪਾਂ ਪਾਵਾਂਗੇ, ਤੁਹਾਨੂੰ ਦਿਖਾ ਦਿੰਦਾ ਮੈਂ ਇੱਧਰ ਆਪਣੇ ਸੁੱਕਾ ਨੀਰਾ ਇੱਥੇ ਸੁੱਕਣਾ ਪਾਇਆ ਪਿਆ, ਦੇਖ ਸਕਦੇ ਹੋ, ਕਿਉਂਕਿ ਮੀਂਹ ਦੇ ਮੌਸਮ ਕਰਕੇ ਥੋੜ੍ਹੀ ਜਿਹੀ ਸਲਾਬ ਫੜ ਗਿਆ ਸੀਗਾ ਇਹ। ਤੇ ਇਹ ਮੂੰਗੀ ਦਾ ਨੀਰਾ ਦੋਸਤੋ, ਇਹਨੂੰ ਆਪਾਂ ਬਿਲਕੁਲ ਇੱਥੇ ਸਾਫ਼ ਜਗ੍ਹਾ ਦੇ ਉੱਪਰ ਪੱਲੀ ਦੇ ਉੱਪਰ ਪਾਇਆ ਹੋਇਆ, ਤੇ ਦੋ ਬੱਚੇ ਆਪਣੇ ਉੱਧਰ ਫਿਰਦੇ ਜਿਹੜੇ ਆਪਾਂ ਤਿਆਰ ਕਰ। ਤਾਂ ਇਸ ਤਰ੍ਹਾਂ ਤੁਸੀਂ ਇਹ ਦੋ ਤਿੰਨ ਚੀਜ਼ਾਂ ਦੇ ਨਾਲ ਤੁਸੀਂ ਆਪਦੇ ਜਾਨਵਰਾਂ ਨੂੰ ਸਾਂਭ ਸੰਭਾਲ ਕਰ ਸਕਦੇ ਹੋ, ਠੀਕ ਹੈ। ਦੋ ਤਿੰਨ ਚੀਜ਼ਾਂ ਹੀ ਹੈਗੀਆਂ।
ਮੂੰਗੀ ਦਾ ਨੀਰਾ ਵੀਰੇ ਹੁਣ ਤਾਂ ਮਿਲਣਾ ਨਹੀਂ ਹੈਗਾ, ਤੇ ਹੁਣ ਤਾਂ ਤਕਰੀਬਨ ਸੀਜ਼ਨ ਆਫ ਹੀ ਆ, ਹਰ ਇੱਕ ਬੰਦਾ ਸਾਂਭਦਾ ਨਹੀਂ, ਜਿਹੜਾ ਕੋਈ ਸਾਂਭੂਗਾ ਉਹ ਰੇਟ ਦੁੱਗਣਾ ਤਿੱਗਣਾ ਭਾਲੂਗਾ। ਤਾਂ ਇਸ ਲਈ ਮਹੀਨਾ ਡੇਢ ਮਹੀਨਾ ਰੁਕ ਜਾਓ ਤੁਸੀਂ, ਮਹੀਨੇ ਡੇਢ ਮਹੀਨੇ ਤਾਈਂ ਮੂੰਗਫਲੀ ਆ ਜਾਊਗਾ। ਮੂੰਗਫਲੀ ਦਾ ਲੈ ਲਓ, 10 ਨੰਬਰ ਮੂੰਗਫਲੀ ਦਾ ਤੁਹਾਨੂੰ ਜਿਹੜੇ ਏਰੀਏ 'ਚੋਂ ਮਿਲੂਗਾ ਉਧਰ ਦੀ ਸਾਰਾ ਤੁਹਾਨੂੰ ਬਾਇਓਡਾਟਾ ਦੇ ਦਿਆਂਗੇ ਆਪਾਂ ਵੀ ਜੋ ਮਿਲੂਗਾ, ਕੀ ਰੇਟ ਮਿਲਦਾ, ਸਾਰੀ ਡਿਟੇਲ ਆਪਾਂ ਫੋਨ ਦੇ ਉੱਤੇ ਹਰ ਇੱਕ ਚੀਜ਼ ਦੀ ਜਾਣਕਾਰੀ ਦਿੰਦੇ ਰਹਿੰਦੇ ਆ। ਤੇ ਚੈਨਲ ਨਾਲ ਜੁੜਿਆ ਕਰੋ ਵੱਧ ਤੋਂ ਵੱਧ ਆਪਣੇ ਨਾਲ। ਤੇ ਅੱਜ ਤੋਂ ਬਾਅਦ ਆਪਾਂ ਲਾਈਵ ਜਦੋਂ ਵੀ ਟਾਈਮ ਲੱਗਿਆ ਕਰੂ ਆਪਣਾ, ਹਰ ਇੱਕ ਦੋ ਦਿਨਾਂ ਬਾਅਦ ਜਾਂ ਹਰ ਰੋਜ਼ ਜਦੋਂ ਵੀ ਕੋਈ ਟੌਪਿਕ ਤੇ ਆਪਾਂ ਨੂੰ ਕੋਈ ਲੱਗਿਆ ਕਰੂਗਾ ਵੀ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਆ ਬਈ। ਤੇ ਮੱਕੀ ਦਾ ਅਚਾਰ ਤਾਂ ਵੀਰੇ ਬਾਜ਼ਾਰ ਚੋਂ ਕਿਤੋਂ ਵੀ ਲੈ ਲਓ, ਥਾਂ ਥਾਂ ਤੇ ਪਿੰਡਾਂ ਦੇ ਵਿੱਚ ਬਣੀਆਂ ਹੋਈਆਂ ਗੀਆਂ, ਮੰਨ ਲਓ ਇਹ ਅਚਾਰ ਦੀਆਂ ਗੱਠਾਂ ਦੀਆਂ ਫੈਕਟਰੀਆਂ, ਤਾਂ ਉੱਥੋਂ ਤੁਸੀਂ ਲੈ ਕੇ ਪਾਉਣਾ ਗਾ। ਅੱਗੇ ਸਿਆਲਾਂ ਵਾਸਤੇ ਤਾਂ ਵੀਰੇ ਗਵਾਰੇ ਦਾ ਨੀਰਾ ਲਓ, ਮੂੰਗੀ ਦਾ ਨੀਰਾ ਸਿਆਲ ਦੇ ਵਿੱਚ ਕੰਮ ਨਹੀਂ ਕਰਦਾ। ਤੁਸੀਂ ਗਵਾਰੇ ਦਾ ਨੀਰਾ ਲਓ, ਕਿਉਂਕਿ ਗਵਾਰੇ ਦੇ ਨੀਰੇ ਦੇ ਵਿੱਚ ਗਰਮੈਸ਼ ਹੁੰਦੀ ਆ, ਗਰਮੈਸ਼ ਹੁੰਦੀ ਆ, ਬੱਕਰੀਆਂ ਨੂੰ ਠੰਡ ਤੋਂ ਬਚਾਊਗਾ ਉਹ। ਟੈਂਪਰੇਚਰ ਡਾਊਨ ਹੋਣ ਤੇ ਵੀਰੇ ਤੁਸੀਂ ਉਹਨਾਂ ਨੂੰ ਥੋੜ੍ਹੀ ਘਣੀ ਹਿੰਗ ਦੇ ਸਕਦੇ ਹੋ ਗੁੜ ਦੇ ਵਿੱਚ, ਠੀਕ ਆ। ਤੇ ਨਹੀਂ ਬੈਲਾਮਿਲ ਇੰਜੈਕਸ਼ਨ ਲਾ ਸਕਦੇ ਆ। ਜੇ ਟੈਂਪਰੇਚਰ ਲੋ ਹੈਗਾ ਤਾਂ ਬਾਡੀ weight ਦੇ ਹਿਸਾਬ ਨਾਲ ਲੱਗੂਗਾ ਉਹ, ਤੇ ਤਕਰੀਬਨ 35-40 ਕਿਲੋ ਦੀ ਬੱਕਰੀ ਦਾ ਆਪਾਂ 4-5 ml ਤੱਕ ਲਾ ਸਕਦੇ ਹਾਂ, ਜੇ 100 ਡਿਗਰੀ ਤੋਂ ਟੈਂਪਰੇਚਰ ਥੱਲੇ ਵਗ ਗਿਆ ਬੱਕਰੀ ਦਾ, ਠੀਕ ਆ, ਤਾਂ ਉਹ ਜਲਦੀ ਉਹਨੂੰ ਰਿਕਵਰ ਕਰ ਦੂਗਾ। ਬੁਖਾਰ ਦੇ ਵਿੱਚ ਕਦੇ ਵੀ ਬੈਲਾਮਿਲ ਨਾ, ਬੈਲਾਮਿਲ ਬੀ ਕੰਪਲੈਕਸ ਇੰਜੈਕਸ਼ਨ ਆਉਂਦਾ, ਉਹਨੂੰ ਤੁਸੀਂ ਲਾ ਕੇ ਬੱਕਰੀਆਂ ਦਾ ਟੈਂਪਰੇਚਰ ਲੋ ਤੋਂ ਹਾਈ ਕਰ ਸਕਦੇ ਹੋ। ਤਾਂ ਉਹ ਵੀ ਦੇਖਣਾ ਪਊਗਾ, ਟੈਂਪਰੇਚਰ ਦੇਖ ਕੇ ਪਹਿਲਾਂ ਫੇਰ ਗਰਦਨ ਦੇ ਵਿੱਚ ਲਾਉਣਾ ਤੁਸੀਂ, ਤੇ ਉਹਦੇ ਨਾਲ ਬੱਕਰੀਆਂ ਟੈਂਪਰੇਚਰ ਲੋ ਤੋਂ ਹਾਈ ਕਰ ਜਾਣੀਆਂ। ਤਾਂ ਟੈਂਪਰੇਚਰ ਲੋ ਦੇ ਕਰਕੇ ਹੀ ਜਾਨਵਰ ਖਾਣੋਂ ਹਟ ਜਾਂਦੇ ਆ ਇਹ, ਪਰ ਖਾਂਦੀ ਘੱਟ ਆ, ਤਾਂ ਸਮਝ ਲਓ ਉਹਦਾ ਟੈਂਪਰੇਚਰ ਲੋ ਬੰਨੀ ਜਾ ਰਿਹਾ। ਤਾਂ ਇਸ ਚੀਜ਼ ਦੀ ਵੀ ਖਾਸ ਨਿਗਾਹ ਰੱਖਿਆ ਕਰੋ ਤੁਸੀਂ। ਤੇ ਕਈ ਵਾਰੀ ਆਪਾਂ ਬੱਕਰੀਆਂ ਦੇ ਵਿੱਚ ਖੂਨ ਦੀ ਵੀ ਸਮੱਸਿਆ ਹੋ ਜਾਂਦੀ ਹੈ, ਖੂਨ ਘੱਟ ਜਾਂਦਾ, ਖੂਨ ਘਟਣ ਕਰਕੇ ਬੱਕਰੀਆਂ ਘੱਟ ਖਾਣ ਲੱਗ ਜਾਂਦੀਆਂ ਜਾਂ ਸਕਿਨ ਤੋਂ ਵਾਲ ਉੱਡਣ ਲੱਗ ਜਾਂਦਾ ਜਾਂ ਹੋਰ ਕਾਫੀ ਸਮੱਸਿਆਵਾਂ ਆ ਜਾਂਦੀਆਂ। ਤਾਂ ਉਹਦੇ ਲਈ ਖੂਨ ਵਧਾਉਣ ਲਈ।